ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਆਪਣੇ ਵਰਗਿਆਂ ਦੀ ਗੱਲ ਓਨਾ ਅਸਰ ਨਹੀਂ ਕਰਦੀ ਜਿੰਨਾ ਗੁਰੂ ਦੀ ਗੱਲ ਅਸਰ ਕਰਦੀ ਹੈ। ਸਾਧ ਸੰਗਤ ਜੀ, ਇਸ ਕਰਕੇ ਗੁਰੂ ਦੇ ਲੜ ਲੱਗਣਾ ਸਾਡੇ ਵਾਸਤੇ ਭਲੇ ਦਾ ਕੰਮ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਅਸੀਂ ਸੱਚੇ ਮਾਰਗ ਤੇ ਚੱਲਦੇ ਹਾਂ, ਭਲਾ ਵੀ ਸਾਡਾ ਹੁੰਦਾ ਹੈ ਤੇ ਜਹਾਨ ਜੱਗ ਹੈ ਜਿਹੜਾ ਉਹ ਚੰਗਾ ਵੀ ਕਹਿੰਦਾ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਮਾੜੇ ਕਰਮਾਂ ਦੇ ਅੰਦਰ ਮਨੁੱਖ ਆਪਣਾ ਆਰਥਿਕ, ਮਾਨਸਿਕ ਮਾਣ ਸਨਮਾਨ ਵੀ ਖਤਮ ਕਰ ਲੈਂਦਾ ਹੈ ਤੇ ਦੁਨੀਆ ਵੀ ਚੰਗਾ ਨਹੀਂ ਕਹਿੰਦੀ। ਪਰ ਗੁਰੂ ਸਾਹਿਬ ਜੀ ਕਹਿੰਦੇ, ਵੇਖ ਸੱਚੇ ਮਾਰਗ ਤੇ ਚੱਲੇਗਾ ਤੇ ਦੁਨੀਆ ਵੀ ਮਾਣ ਕਰੇਗੀ। ਇਹ ਬਖਸ਼ਿਸ਼ ਹੁੰਦੀ ਹੈ ਜਦੋਂ ਤਾਂਘ ਪੈਦਾ ਹੋ ਜਾਂਦੀ ਹੈ। ਸੋਰਠ ਰਾਗ ਦੇ ਵਿੱਚ ਸ਼ਬਦ ਪੜ੍ਹ ਰਹੇ ਸੀ ਗੁਰਬਾਣੀ ਦਾ, ਗੁਰ ਪੂਰੈ ਕਿਰਪਾ ਧਾਰੀ। ਜਦੋਂ ਉਹਦੀ ਮਿਹਰ ਹੋ ਗਈ, ਪਰਮਾਤਮਾ ਦੀ ਮਿਹਰ ਸਦਾ ਮੰਗਦੇ ਰਹਿਣਾ ਚਾਹੀਦਾ ਹੈ। ਪ੍ਰਭ ਪੂਰੀ ਲੋਚ ਹਮਾਰੀ। ਜਦੋਂ ਨਾਮ Simran ਦੀ ਤਾਂਘ ਪੈਦਾ ਹੋ ਗਈ ਤੇ ਗੁਰੂ ਜੀ ਨੇ ਤਾਂਘ ਪੂਰੀ ਕਰ ਦਿੱਤੀ ਕਿ ਮਹਾਰਾਜ Simran ਦੀ ਤਾਂਘ ਹੈ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਪੜ੍ਹਦੇ ਰਿਹਾ ਕਰੋ ਹਮੇਸ਼ਾ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਸਾਡੀ ਮਨੁੱਖਾਂ ਦੀ ਤਾਂ ਗਤੀ ਇਹ ਹੈ, ਮਿੱਟੀ ਦਾ ਕੀ ਧੋਣਾ, ਅਸੀਂ ਤੇ ਔਗਣਾਂ ਦੇ ਭਰੇ ਹੋਏ ਹਾਂ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਐਸੀ ਬਖਸ਼ਿਸ਼ ਕਰੋ, ਐਸੀ ਰਹਿਮਤ ਕਰੋ ਕਿ ਦਿਨ ਰਾਤ ਤੂੰ ਯਾਦ ਰਵੇਂ ਬਸ। ਜਿੰਨਾ ਕੁ ਚਿਰ ਜਿਉਣਾ ਹੈ ਓਨਾ ਕੁ ਚਿਰ ਤੂੰ ਯਾਦ ਰਹੇ ਬਸ, ਸਾਨੂੰ ਭੁੱਲੇ ਨਾ। ਤੇਰੇ ਚੋਂ ਹੀ ਪੈਦਾ ਹੋਏ ਆ ਤੇ ਤੇਰੇ 'ਚ ਹੀ ਸਮਾ ਜਾਈਏ ਬਸ। ਪੰਜਾਂ ਤੱਤਾਂ ਚੋਂ ਪੈਦਾ ਹੋਏ ਆ ਤੇ ਪੰਜਾਂ ਤੱਤਾਂ 'ਚ ਹੀ ਆਪਾਂ ਸਮਾ ਜਾਣਾ ਹੈ। ਕਰ ਇਸ਼ਨਾਨ ਗ੍ਰਹਿ ਆਏ। ਨਾਮ Simran ਦੀ ਬਰਕਤ ਨਾਲ ਆਤਮਿਕ ਇਸ਼ਨਾਨ ਕਰਕੇ ਅਸੀਂ ਅੰਤਰ ਆਤਮੇ ਵਿੱਚ ਟਿਕ ਜਾਂਦੇ ਹਾਂ। Simran ਜਿਨ੍ਹਾਂ ਦੇ ਹਿਰਦੇ ਘਰ ਵਿੱਚ ਆ ਜਾਂਦਾ ਹੈ, ਜਾਂ ਬਾਹਰੀ ਘਰ ਵਿੱਚ ਆ ਜਾਂਦਾ ਹੈ, ਉਹ ਘਰ ਵਿੱਚ ਬਰਕਤਾਂ ਆ ਜਾਂਦੀਆਂ ਨੇ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਆਤਮਿਕ ਆਨੰਦ, ਆਤਮਿਕ ਖੁਸ਼ੀਆਂ, ਆਤਮਿਕ ਸੁੱਖ ਮਾਣ ਰਹੇ ਹਾਂ ਅਸੀਂ ਕਾਹਦੇ ਨਾਲ? ਗੁਰੂ ਜੀ ਦੇ ਗਿਆਨ ਨਾਲ। ਸੰਤੋ RAM ਨਾਮ ਨਿਸਤਰੀਐ, ਪ੍ਰਮਾਤਮਾ ਦੇ ਨਾਮ ਵਿੱਚ ਜੁੜਿਆ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾ ਸਕਦਾ। ਇਹ ਵੀ ਪਾਰ ਲੰਘਣਾ ਹੀ ਹੈ। ਜੇ ਆਪਾਂ ਵਧੀਆ ਜੀਵਨ ਜਿਉ ਰਹੇ ਹਾਂ ਗੁਰੂ ਦੇ ਲੜ ਲੱਗ ਕੇ, ਤਾਂ ਸਮਝ ਲਓ ਪਾਰ ਲੰਘੇ ਹੀ ਹੋਏ ਹਾਂ। ਕਿੱਥੇ ਦੁੱਖਾਂ ਵਿੱਚ ਜ਼ਿੰਦਗੀ, ਇੱਕ ਸੁੱਖਾਂ ਵਿੱਚ ਜ਼ਿੰਦਗੀ, ਫਰਕ ਤਾਂ ਹੈ ਹੀ ਹੈ ਨਾ। ਸੰਤੋ RAM ਨਾਮ ਨਿਸਤਰੀਐ, ਪਰਮਾਤਮਾ ਦੇ ਨਾਮ ਵਿੱਚ ਜੁੜਿਆ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਪਰ ਊਠਤ ਬੈਠਤ ਹਰ ਹਰ ਧਿਆਈਐ, ਅਨੰਦਿਨ ਸੁਕਿਰਤ ਕਰੀਐ। ਉੱਠਦਿਆਂ ਬਹਿੰਦਿਆਂ ਹਰ ਵੇਲੇ ਹਰੀ ਨਾਮ ਚੇਤੇ ਰੱਖਿਆ ਕਰ। Simran ਦੀ ਇਹ ਨੇਕ ਕਮਾਈ ਹਰ ਵੇਲੇ ਕਰਨੀ ਚਾਹੀਦੀ ਹੈ। ਇਹੀ ਨੇਕ ਕਮਾਈ ਤੇਰੇ ਨਾਲ ਜਾਣੀ ਹੈ। ਸਾਰੀ ਜ਼ਿੰਦਗੀ ਦੀ ਕਮਾਈ ਕਿਸੇ ਨੂੰ ਦੇ ਦਈਏ ਨਾ, ਇੱਕ ਸਵਾਸ ਵੀ ਮੁੱਲ ਨਹੀਂ ਖਰੀਦਿਆ ਜਾ ਸਕਦਾ, ਜੋ ਸਾਨੂੰ ਪਰਮਾਤਮਾ ਨੇ, ਅਕਾਲ ਪੁਰਖ Waheguru ਨੇ ਦਿੱਤਾ ਹੈ। ਹੁਣ ਜਦੋਂ ਇੰਨੇ ਕੀਮਤੀ ਸਵਾਸਾਂ ਦਾ ਸਾਨੂੰ ਪਤਾ ਲੱਗ ਜਾਂਦਾ ਹੈ, ਤਾਂ ਫਿਰ ਸਾਡਾ ਜੀਵਨ ਬਣ ਜਾਂਦਾ। ਸਵਾਸ ਦੀ ਕੀਮਤ ਨਹੀਂ ਨਾ। ਆਪਾਂ ਕਹਿੰਦੇ ਇਨਸਾਨ, ਬੱਚੇ, ਲੋਕ ਸਿੱਧੇ ਪਾਸੇ ਨਹੀਂ ਲੱਗੇ, ਨਸ਼ਿਆਂ 'ਚ ਦੁਨੀਆ ਡੁੱਬ ਰਹੀ ਹੈ। ਬੜੇ ਵੇਖੀਦੇ ਆ ਨੌਜਵਾਨ ਕਿ ਨਸ਼ਿਆਂ ਦੀ ਦਲਦਲ ਵਿੱਚ ਧਸੇ ਜਾ ਰਹੇ ਆ, ਕਿਉਂਕਿ ਨੇਕ ਕਮਾਈ ਕਰਨ ਦਾ ਜਜ਼ਬਾ ਪੈਦਾ ਨਹੀਂ ਹੁੰਦਾ। ਅਸਲ ਵਿੱਚ ਅਸੀਂ ਬੱਚਿਆਂ ਦੀ ਪ੍ਰੋਪਰਟੀ ਤਾਂ ਬਣਾਉਣੀ ਚਾਹੁੰਦੇ ਹਾਂ, ਪਰ ਜੀਵਨ ਨਹੀਂ ਬਣਾਉਣਾ ਚਾਹੁੰਦੇ। ਆਖੋ ਸਤਨਾਮ। ਵੀ ਬੱਚੇ ਦੀ ਪ੍ਰੋਪਰਟੀ ਬਣ ਜਾਏ, ਮੇਰੇ ਪੁੱਤਰ ਦੀ ਬਣ ਜਾਏ, ਮੇਰੇ ਪੋਤੇ ਦੀ ਬਣ ਜਾਏ, ਤੇ ਪਰ ਇਹ ਕੋਈ ਕੋਈ ਸੋਚਦਾ ਵੀ ਜੀਵਨ ਦੀਆਂ ਗੱਲਾਂ ਐਜੂਕੇਸ਼ਨ ਵਿੱਚੋਂ ਵੀ ਮਿਲਦੀਆਂ ਨੇ, ਜੀਵਨ ਦੀਆਂ ਗੱਲਾਂ ਪੜ੍ਹਾਈ ਚੋਂ ਵੀ ਮਿਲਦੀਆਂ, ਉਹ ਗੱਲ ਵੱਖਰੀ ਹੈ। ਪਰ ਮੈਂ ਕਹਿਣਾ ਵੀ ਗੁਰੂ ਜੀ ਦਾ ਗਿਆਨ ਹੈ ਜਿਹੜਾ ਉਹ ਵੱਖਰਾ ਹੈ, ਜਿਹੜਾ ਨਾਲ ਨਾਲ ਚਾਹੀਦਾ ਸਾਨੂੰ। ਜਦੋਂ ਬੱਚਾ ਸ਼ਬਦ ਪੜ੍ਹੇਗਾ, ਬੱਚਾ ਪਾਠ ਕਰੇਗਾ, ਸਮਾਂ ਚੇਂਜ ਹੋ ਗਿਆ ਨਾ, ਸਾਡੇ ਕੋਲ ਵੀ ਟਾਈਮ ਨਹੀਂ ਹੈ, ਸਾਡੇ ਬੱਚਿਆਂ ਕੋਲ ਵੀ ਟਾਈਮ ਨਹੀਂ ਹੈ। ਅਸੀਂ ਇਹਨੂੰ ਆਮ ਜਿਹੀ ਗੱਲ ਸਮਝਦੇ ਹਾਂ ਵੀ ਜੇ ਮੇਰਾ ਬੱਚਾ ਗੁਰਦੁਆਰੇ ਗਿਆ ਜਾਂ ਨਾ ਗਿਆ ਤਾਂ ਕੋਈ ਫਰਕ ਨਹੀਂ ਪੈਂਦਾ, ਪੜ੍ਹਨ ਦਿਓ। ਕਈ ਪਿੰਡਾਂ ਵਿੱਚ ਐਸਾ ਵੀ ਹੋ ਚੁੱਕਾ ਹੈ ਕਿ ਸਪੀਕਰ ਵੀ ਹੈ ਜਿਹੜੇ ਉਹ ਬੰਦ ਹੋ ਚੁੱਕੇ ਨੇ।
ਤੇ ਪਰ ਦੂਸਰੇ ਤੀਸਰੇ ਦਿਨ ਭੋਗ ਤੇ ਜਾਈਦਾ ਜੀ, ਨੌਜਵਾਨ ਨਸ਼ਾ ਖਾ ਕੇ ਮਰ ਗਿਆ। ਇੱਕ ਪਾਸੇ ਸਾਡੇ ਬਾਣੀ ਹੈ ਜਿਹੜੀ ਉਹ ਕੰਨਾਂ 'ਚ ਵੱਜਦੀ ਹੈ, ਪਰ ਉਹਦਾ ਜਿਹੜਾ ਹਰਜਾਨਾ ਸਾਨੂੰ ਭੁਗਤਣਾ ਵੀ ਪੈ ਰਿਹਾ ਕਿਤੇ ਨਾ ਕਿਤੇ, ਕਿਉਂਕਿ ਕਮੀ ਹੈ। ਜਿੰਨਾ ਵੱਡਾ ਬੰਦਾ ਹੈ ਉਨਾ ਹੀ ਉਹ ਬੱਚਿਆਂ ਨੂੰ ਟਾਈਮ ਨਹੀਂ ਦੇ ਰਿਹਾ ਆਪਣਿਆਂ ਨੂੰ। ਕਦੇ ਪਿੰਡਾਂ ਦੇ ਅੰਦਰ, ਗੁਰਦੁਆਰਿਆਂ ਦੇ ਅੰਦਰ ਸੰਗਰਾਂਦ ਮਨਾਈ ਜਾਂਦੀ, ਆਪਾਂ ਬੱਚਿਆਂ ਨੂੰ ਕਹਿੰਦੇ ਜਾ ਉੱਥੇ ਦੇਗ ਫੜਾਇਆ, ਜਾ ਉੱਥੇ ਕੋਈ ਪਦਾਰਥ ਫੜਾਇਆ, ਕੋਈ ਸੇਵਾ ਕਰਿਆ। ਅਖੰਡ ਪਾਠ ਸਾਹਿਬ ਹੁੰਦੇ, ਬੱਚਿਆਂ ਨੂੰ ਕਹਿੰਦੇ ਵੀ ਉੱਥੇ ਸੇਵਾ ਕਰਕੇ ਆਓ, ਤੇ ਬੱਚੇ ਲੱਗਦੇ ਲੱਗਦੇ ਉੱਥੇ ਗਿਆਨ ਮਿਲ ਜਾਂਦਾ। ਜਦੋਂ ਬੱਚਾ ਰੋਜ਼ ਜਾਂਦਾ, ਆਪਾਂ ਵੈਸੇ ਹੀ ਕਹਿਤਾ ਵੀ ਜਾ ਮੱਥਾ ਟੇਕਿਆ। ਸਾਧ ਸੰਗਤ ਜੀ, ਇਹ ਗੱਲਾਂ ਤਾਂ ਕਰਨੀਆਂ ਪੈਂਦੀਆਂ ਜਦੋਂ ਕਿਤੇ ਨਾ ਕਿਤੇ ਬਹੁਤ ਦੁੱਖ ਦੀ ਗੱਲ ਵੇਖੀ ਦੀ ਹੈ ਨਾ ਕਿ ਨੌਜਵਾਨ ਦੀ ਫੋਟੋ ਅੱਗੇ ਰੱਖੀ ਹੁੰਦੀ ਹੈ ਤੇ ਫਿਰ ਮਾਪਿਆਂ ਦਾ ਬੁਰਾ ਹਾਲ ਹੁੰਦਾ ਹੈ। ਇਸ ਕਰਕੇ ਧਿਆਨ, ਕਿਉਂਕਿ ਬੱਚਾ ਹੈ ਨਾ ਜਿਹੜਾ ਉਹ ਟਾਹਣੀ ਹੈ। ਆਪ ਜੀ ਸਿਆਣੇ ਹੋ, ਬਹੁਤੀਆਂ ਗੱਲਾਂ ਦਾ ਪਤਾ ਹੁੰਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਆਪ ਜੀ ਨੂੰ ਪਤਾ ਨਹੀਂ, ਪਤਾ ਤਾਂ ਹੈ, ਪਰ ਥੋੜ੍ਹਾ ਜਿਹਾ ਧਿਆਨ ਦੇਣ ਦੀ ਵੀ ਲੋੜ ਹੈ, ਕਿਉਂਕਿ ਮਾਤਾ ਪਿਤਾ ਦਾ ਜੀਵਨ ਵੇਖ ਕੇ ਹੀ ਬੱਚੇ ਦਾ ਜੀਵਨ ਬਣਨਾ ਹੈ। ਉਹ ਬੱਚਿਆਂ ਨੂੰ ਵੇਖਦਾ ਰਹਿੰਦਾ ਰੋਜ਼। ਮੇਰੇ ਮਾਤਾ ਪਿਤਾ ਗੁਰਦੁਆਰੇ ਜਾਂਦੇ ਆ ਤਾਂ ਮਗਰ ਬੱਚਾ ਵੀ ਜਾਣ ਲੱਗ ਜਾਂਦਾ। ਮੇਰੇ ਇੱਕ ਅੰਦਰ ਉਪਦੇਸ਼ ਛੋਟੇ ਸਾਹਿਬਜ਼ਾਦਿਆਂ ਦੇ, ਦਾਦੀ ਮਾਂ ਨੇ ਕੁੱਟ-ਕੁੱਟ ਕੇ ਐਸੀ ਅਣਖ, ਐਸਾ ਜਜ਼ਬਾ, ਐਸਾ ਧਰਮ ਭਰ ਦਿੱਤਾ ਸੀ ਕਿ ਉਹ ਨੀਹਾਂ 'ਚ ਖੜ ਕੇ ਵੀ ਨਹੀਂ ਡੋਲੇ। ਆਖੋ ਸਤਨਾਮ। ਪਰ ਅਸੀਂ ਨਸ਼ੇ ਤੋਂ ਵੀ ਨਹੀਂ ਬਚਾ ਸਕਦੇ, ਸਾਡੇ 'ਚ ਇੰਨੀ ਕੁ ਵੀ ਹਿੰਮਤ ਨਹੀਂ ਹੈ, ਸਾਡੇ 'ਚ ਇੰਨਾ ਕੁ ਵੀ ਜਜ਼ਬਾ ਨਹੀਂ ਹੈ ਕਿ ਅਸੀਂ ਆਪਣੇ ਬੱਚੇ ਨੂੰ ਬਚਾ ਸਕੀਏ। ਇੱਕ ਮਾਂ ਨੇ ਕੁੱਟ-ਕੁੱਟ ਕੇ ਧਰਮ ਭਰ ਦਿੱਤਾ ਆਪਣੇ ਬੱਚਿਆਂ ਦੇ ਅੰਦਰ। ਇੱਕੋ ਬੀਬੀਆਂ ਨੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ। ਤਿੰਨਾਂ ਗੁਰਮੁਖਾਂ ਮਾਈਆਂ ਭੁਝੰਗੀਆਂ ਦਾ ਧਿਆਨ ਧਰ ਕੇ ਬੋਲੋ ਜੀ Waheguru. ਕਹਿੰਦੇ ਆ ਨਾ, ਹੁਣ ਗੱਲ ਤਾਂ ਪਹਿਰਾ ਤਾਂ ਬੜਾ ਕੀਮਤੀ ਹੈ ਅਰਦਾਸ ਦੇ ਵਿੱਚ, ਗੱਲ ਤੇ ਉਹ ਤੇ ਪਹਿਰਾ ਦੇਣ ਦੀ ਹੈ। ਅੱਜ ਸਾਡੇ ਛੋਟੇ ਛੋਟੇ ਬੱਚੇ ਆ, ਪੁੱਤਰ ਵੀ ਨੇ, ਪੋਤਰੇ ਵੀ ਨੇ, ਪਰ ਗੁਰੂ ਦੇ ਲੜ ਲਾਣਾ ਕਿੰਨਾ ਜ਼ਰੂਰੀ ਹੈ। ਜਦੋਂ ਪੜ੍ਹਨਗੇ ਗੁਰਬਾਣੀ ਵਿੱਚ ਵੀ ਜਿਤ ਪੀਤੈ ਮੱਤ ਦੂਰ ਹੋਏ, ਜਿਸ ਮਾੜੇ ਨਸ਼ੇ ਨੂੰ ਪੀ ਕੇ ਮੱਤ ਦੂਰ ਹੋ ਜਾਂਦੀ ਹੈ, ਲਿਖਿਆ ਨਾ ਗੁਰਬਾਣੀ ਵਿੱਚ। ਤੇ ਸਾਡੇ ਬੱਚੇ ਦੇ ਪੰਕਤੀਆਂ ਫਿਰ ਕਿੱਥੇ ਯਾਦ ਨੇ?
ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਨਸ਼ਿਆਂ ਨੂੰ ਖਾ ਖਾ ਕੇ ਸਰੀਰ ਖਰਾਬ ਕਰ ਲੈਣਾ, ਮੁਸ਼ਕ ਮਾਰਨ ਲੱਗ ਜਾਣੀ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ। ਆਪਣੇ ਪਰਾਏ ਦੀ ਪਛਾਣ ਹੀ ਨਹੀਂ ਰਹਿੰਦੀ, ਮੋਹ ਰਹਿੰਦਾ ਕਿਤੇ? ਨਾ ਮਾਂ ਨਾਲ, ਨਾ ਪਿਓ ਨਾਲ, ਨਾ ਰਿਸ਼ਤੇਦਾਰ, ਨਾ ਬੰਦਾ ਕਿਸੇ ਦੀ ਗੱਲ ਸੁਣਦਾ ਹੈ। ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਆਪਣੇ ਪਰਾਏ ਦੀ ਪਛਾਣ ਹੀ ਨਹੀਂ ਰਹਿੰਦੀ। ਉਹਦਾ ਮੋਹ ਹੀ ਇੱਕ ਚੀਜ਼ ਨਾਲ ਪੈ ਜਾਂਦਾ, ਸਿਰਫ ਨਸ਼ੇ ਨਾਲ। ਆਪਣਾ ਪਰਾਇਆ ਨਾ ਪਛਾਣੀ, ਖਸਮੋ ਧੱਕੇ ਖਾਏ। ਇੱਥੇ ਤਾਂ ਖਾਣੇ ਹੀ ਖਾਣੇ ਆ, ਪਰਮਾਤਮਾ ਦੀ ਦਰਗਾਹ ਵਿੱਚ ਵੀ ਧੱਕੇ ਖਾਂਦਾ ਹੈ। ਭਾਂਗ ਮਾਛਲੀ ਸੁਰਾ ਪਾਨ, ਭਾਂਗ ਭੰਗ ਮਛਲੀ ਮਾਸ, ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਏ। ਜਿਹੜਾ ਜਿਹੜਾ ਬੰਦਾ ਇਹਨਾਂ ਨੂੰ ਖਾਂਦਾ ਹੈ, ਤੀਰਥ ਵਰਤ ਅਰ ਨੇਮ ਕੀਏ, ਕੁਛ ਵੀ ਕਰਦਾ ਫਿਰੇ, ਤੀਰਥ ਵਰਤ ਅਰ ਨੇਮ ਕੀਏ ਤੇ ਸਭੈ ਰਸਾਤਲ ਜਾਹੇ, ਸਭ ਕੁਛ ਹੀ ਵਿਅਰਥ ਹੈ। ਭਾਂਗ ਭੰਗ ਮਛਲੀ ਮਾਸ, ਭਾਂਗ ਮਛਲੀ ਸੁਰਾ ਸ਼ਰਾਬ, ਪਾਨ ਤਮਾਕੂ ਜਰਦਾ ਬੀੜੀ ਸੁੱਖਾ ਭੁੱਕੀ ਕੁਛ ਵੀ ਖਾ ਲੋ, ਨਸ਼ਾ ਤਾਂ ਨਸ਼ਾ ਹੀ ਹੈ ਨਾ। ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ, ਜਿਹੜਾ ਜਿਹੜਾ ਬੰਦਾ ਖਾਂਦਾ ਹੈ। ਤੀਰਥ ਵਰਤ ਅਰ ਨੇਮ ਕੀਏ ਤੇ ਸਭੈ ਰਸਾਤਲ ਜਾਏ। ਸਹਿਜ ਪਾਠ ਕਰਵਾਉਣ ਨੂੰ ਨਹੀਂ ਸੀ, ਮਾਫ ਕਰਨਾ, ਸਹਿਜ ਪਾਠ ਕਰਨ ਵਾਸਤੇ ਸੀ। ਆਖੋ ਸਤਨਾਮ। ਸਾਡੇ ਬੱਚੇ ਕਰਦੇ, ਸਾਡੇ ਪੁੱਤਰ ਧੀਆਂ ਸਹਿਜ ਪਾਠ ਕਰਦੇ ਘਰ ਵਿੱਚ। ਇਸ ਕਰਕੇ ਦੁਨੀਆ ਤੇ ਇੱਕ ਰੌਲਾ ਹੀ ਪਿਆ ਹੋਇਆ ਬਸ ਵੀ ਨਸ਼ਾ ਦੂਰ ਹੋਵੇ, ਨਸ਼ਾ ਸਰਕਾਰਾਂ ਦੂਰ ਕਰਨ। ਸਾਡੇ ਬਹੁਤ ਸਾਰੇ ਹੈ, ਅਸੀਂ ਪਹਿਰਾ ਦੇਵਾਂਗੇ, ਸਿਆਣੇ ਲੋਕ ਪਹਿਰਾ ਦੇਣ ਤਾਂ ਬਹੁਤ ਕੁਝ ਹੋ ਸਕਦਾ ਹੈ। ਖਾਣਾ ਛੱਡ ਦਿਓ, ਨਸ਼ਾ ਆਪੇ ਖਤਮ ਹੋ ਜਾਏਗਾ। ਸਾਡੇ ਸਾਰੇ ਖਾਣਾ ਹੀ ਛੱਡ ਦਿਓ। ਹੁਣ ਸਾਰੇ ਲੋਕ ਸ਼ਰਾਬ ਛੱਡ ਦੇਣ ਤੇ ਕੀ ਕਰਨਾ ਉਹਨਾਂ ਨੇ ਬਣਾ ਕੇ ਉੱਥੇ? ਸਾਧ ਸੰਗਤ ਜੀ, ਹਰ ਇੱਕ ਬੰਦਾ ਆਪਣੇ ਆਪ ਨੂੰ ਸੈੱਟ ਕਰ ਲੇ ਤੇ ਹੋ ਸਕਦਾ ਸਭ ਕੁਝ। ਇਸ ਕਰਕੇ ਅਸੀਂ ਬੱਚਿਆਂ ਨੂੰ ਦੁਨਿਆਵੀ ਐਜੂਕੇਸ਼ਨ ਵੱਲ ਜ਼ਿਆਦਾ ਧਿਆਨ ਹੈ। ਬੱਚੇ ਨੂੰ ਗੁਰਦੁਆਰੇ ਭੇਜਿਆ ਕਰੋ ਜੀ। ਸਵੇਰੇ ਸਕੂਲ ਵਗ ਜਾਂਦਾ ਜੀ, ਸ਼ਾਮ ਨੂੰ ਟਿਊਸ਼ਨ ਵਗ ਜਾਂਦਾ। ਕਿਹੜੇ ਕਿਹੜੇ ਵੇਲੇ ਭੇਜੀਏ ਬੱਚੇ ਨੂੰ ਗੁਰਦੁਆਰੇ? ਟਾਈਮ ਨਹੀਂ ਹੈ। ਵੇਖੋ, ਬੱਚਾ ਅਫਸਰ ਜ਼ਰੂਰ ਬਣ ਜਾਏਗਾ, ਕੋਈ ਸ਼ੱਕ ਨਹੀਂ। ਜਿਹੜਾ ਬੱਚਾ ਮਿਹਨਤ ਕਰਦਾ ਉਹਨੂੰ ਕੋਈ ਰੋਕ ਨਹੀਂ ਸਕਦਾ। ਬੱਚਾ ਵੱਡਾ ਬਣ ਜਾਏਗਾ, ਮਾਇਆ ਵੀ ਆ ਜਾਏਗੀ, ਘਰ ਕੋਠੀਆਂ ਕਾਰਾਂ ਵੀ ਬਣ ਜਾਣਗੀਆਂ, ਪਰ ਜਿਹੜਾ ਉਸ ਮਾਇਆ ਦਾ ਨਸ਼ਾ ਹੈ ਉਹ ਮਾੜੇ ਕਰਮਾਂ ਵੱਲ ਨਾ ਜਾਵੇ, ਉਹਨੂੰ ਤੇ ਗੁਰੂ ਨਹੀਂ ਬਚਾਉਣਾ। ਆਖੋ ਸਤਨਾਮ। ਉਹ ਚੀਜ਼ ਤਾਂ ਸਾਈਡ ਤੇ ਰਹਿ ਗਈ ਨਾ। ਅਧਿਆਤਮਵਾਦ ਦੀ ਅਧਿਆਤਮਵਾਦ ਦਾ ਜੀਵਨ ਤਾਂ ਇੱਕ ਪਾਸੇ ਰਹਿ ਗਿਆ। ਮਾਇਆ ਜਦੋਂ ਕੋਲ ਆ ਜਾਂਦੀ ਹੈ ਬੰਦੇ ਦੇ, ਕੋਈ ਬੰਦਾ ਹੀ ਹੈ ਜਿਹੜਾ ਮਾੜੇ ਕਰਮਾਂ ਤੋਂ ਬਚਦਾ ਹੈ, ਨਹੀਂ ਬਚ ਨਹੀਂ ਸਕਦਾ, ਉਹਦਾ ਨਸ਼ਾ ਹੀ ਐਸਾ ਹੈ। ਇਸ ਕਰਕੇ ਜਦੋਂ ਅਸੀਂ ਬਹਾਨਿਆਂ ਨਾਲ ਭੇਜਦੇ ਰਹਿੰਦੇ ਸੀ ਬੱਚਿਆਂ ਨੂੰ ਕਿ ਜਾਓ ਉੱਥੇ ਸੇਵਾ ਕਰਿਆਓ, ਜਾਓ ਉੱਥੇ ਰਾਸ਼ਨ ਫੜਾਇਆਓ, ਤੇ ਬੱਚਿਆਂ ਨੂੰ ਉੱਥੇ ਗੁਰਸਿੱਖ ਮਿਲਦੇ ਸੀ, ਬੱਚੇ ਸੇਵਾ ਵਿੱਚ ਲੱਗ ਜਾਂਦੇ ਸੀ। ਕੁਝ ਸੇਵਾਵਾਂ ਸ਼ੁਰੂ ਕੀਤੀਆਂ ਹੁੰਦੀਆਂ ਬੱਚਿਆਂ ਨੂੰ ਵੀ ਆਹ ਸੇਵਾ ਕਰ ਲਓ ਤੁਸੀਂ, ਆਹ ਸੇਵਾ ਕਰ ਲਓ ਤੁਸੀਂ, ਭਾਵ ਕਿ ਗੁਰੂ ਨਾਲ ਜੁੜੇ ਰਹਿੰਦੇ ਸੀ, ਆਤਮਿਕ ਸੁੱਖ ਸੀ। ਇਸ ਕਰਕੇ ਦੁਨਿਆਵੀ ਐਜੂਕੇਸ਼ਨ ਦੇ ਨਾਲ ਸਾਨੂੰ ਨਾਲ ਨਾਲ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਅਤੀ ਜ਼ਰੂਰੀ ਹੈ ਭਾਈ, ਬਹੁਤ ਜ਼ਰੂਰੀ ਹੈ। ਮਗਰੋਂ ਪਛਤਾਇਆ ਕੁਛ ਵੀ ਨਹੀਂ ਬਣਦਾ ਹੈ ਜਦੋਂ ਸਮਾਂ ਲੰਘ ਜਾਂਦਾ ਹੈ। ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕਿਰਤ ਕਰੀਐ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸਾਨੂੰ ਇਹ ਨੇਕ ਕਮਾਈ ਵੀ ਕਰਨੀ ਚਾਹੀਦੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਸਾਡੀ ਮਦਦ ਵੀ ਕਰਦੇ ਆ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। Simran ਕਰਨਾ ਇਨਸਾਨ ਵਾਸਤੇ ਗੁਰੂ ਦਾ ਦੱਸਿਆ ਹੋਇਆ ਹੀ ਸਹੀ ਰਸਤਾ ਹੈ। ਸਹੀ ਰਸਤੇ ਤੋਂ ਅਸੀਂ ਦੂਰ ਹਾਂ। Simran ਹੀ ਧਰਮ ਦੀ ਪੌੜੀ ਹੈ ਜਿਹਦੇ ਰਾਹੀਂ ਮਨੁੱਖ ਪ੍ਰਭੂ ਚਰਨਾਂ ਵਿੱਚ ਪਹੁੰਚ ਸਕਦਾ ਹੈ। ਪਰ ਇਹ ਪੌੜੀ ਨੂੰ ਕੋਈ ਭਾਗਾਂ ਵਾਲੀ ਗੁਰਮੁਖ ਹੈ ਜਿਹੜਾ ਲੱਭਦਾ ਹੈ, ਤੇ ਜੇ ਪੌੜੀ ਤੋਂ ਚੁੱਕ ਗਿਆ ਤਾਂ ਫਿਰ ਕੁਝ ਵੀ ਹੱਥ ਪੱਲੇ ਨਹੀਂ ਆ। ਆਖੋ ਸਤਨਾਮ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿਤ ਲਾਏ। ਪਰ ਜੇ ਪੌੜੀ ਤੋਂ ਤਿਲਕ ਜਾਂਦਾ ਹੈ, ਫਿਰ ਇਸ ਪੌੜੀ ਤੇ ਜੋ ਨਰ ਚੂਕੈ, ਆਏ ਜਾਏ ਦੁੱਖ ਪਾਏਂਦਾ। ਜਦੋਂ ਇਸ ਪੌੜੀ ਤੋਂ ਚੁੱਕ ਗਿਆ, ਫਿਰ ਜਨਮ ਮਰਨ ਦਾ ਦੁੱਖ ਹੀ ਖੜਾ, ਹੋਰ ਕੁਝ ਵੀ ਨਹੀਂ ਹੈ। ਆਖੋ ਸਤਨਾਮ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿੱਤ ਲਾਏ। ਜਿਹੜਾ ਮਨੁੱਖ Simran ਦੇ ਰਾਹੀਂ ਪਰਮਾਤਮਾ ਦੇ ਚਰਨਾਂ ਵਿੱਚ ਚਿੱਤ ਜੋੜਦਾ ਹੈ, ਉਹਦੇ ਕਰੋੜਾਂ ਜਨਮਾਂ ਦੇ ਪਾਪ ਨਾਸ ਹੋ ਜਾਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਮੁਖਾਰ ਬਿੰਦ ਤੋਂ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਉਹਦੀ ਵਡਿਆਈ ਕਰਿਆ ਕਰ, ਜਿਹਦੀ ਵਡਿਆਈ ਕਰਿਆ ਜੀਵਨ ਬਣਨਾ ਹੈ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜਿਸ ਪਰਮਾਤਮਾ ਨੇ ਸਾਰੇ ਸੰਸਾਰ ਵਿੱਚ ਆਪਣੀ ਪੂਰੀ ਸਤਿਆ ਟਿਕਾ ਰੱਖੀ ਹੈ, ਜੋਤ ਹੈ ਨਾ, ਉਹਦੀ ਪਹਿਚਾਣ ਕਰ ਤੇ ਆਪਣੇ ਬੱਚਿਆਂ ਨੂੰ ਕਰਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ।
ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਸਾਰੇ ਸੰਸਾਰ ਵਿੱਚ ਉਹਦੀ ਸਤਿਆ ਟਿਕੀ ਹੋਈ ਹੈ, ਉਹਦੀ ਸਿਫਤ ਸਲਾਹ ਕਰਦੇ ਰਿਆਂ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਫਿਰ ਕੀ ਹੋਏਗਾ? ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਜੀ ਜੰਤ ਸਭ ਭਏ ਪਵਿੱਤਰਾ, ਸਾਰੇ ਹੀ ਪ੍ਰਾਣੀ ਸੁੱਚੇ ਜੀਵਨ ਵਾਲੇ ਬਣ ਜਾਂਦੇ ਆ, ਜਿਹੜੇ ਸਦਾ ਥਿਰ ਹਰੀ ਨਾਮ Simran ਵਾਲੀ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਦੇ ਹਨ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਜੀਵਨ ਦੇ ਰਸਤੇ ਵਿੱਚੋਂ ਸਾਰੀਆਂ ਰੁਕਾਵਟਾਂ ਦੂਰ ਕਰਨ ਵਾਲਾ, ਸਾਰੇ ਦੁੱਖ ਨਾਸ ਕਰਨ ਵਾਲਾ ਗੁਰੂ ਜੀ ਦਾ ਗਿਆਨ ਹੈ। ਆਖੋ ਸਤਨਾਮ। ਜਿਨ੍ਹਾਂ ਦੇ ਮਨੁੱਖ ਹਿਰਦੇ ਵਿੱਚ ਗੁਰੂ ਜੀ ਨੇ ਪੱਕਾ ਕਰ ਦਿੱਤਾ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਫਿਰ ਉਹਨਾਂ ਦੇ ਸਾਰੇ ਪਾਪ ਨਾਸ ਹੋ ਜਾਂਦੇ ਆ। ਜਦੋਂ ਗੁਰੂ ਜੀ ਦੇ ਗਿਆਨ ਨਾਲ ਜੁੜ ਜਾਈਦਾ, ਪਵਿੱਤਰ ਜੀਵਨ ਵਾਲੇ ਬਣ ਜਾਂਦੇ ਨੇ, ਤੇ ਉਹ ਫਿਰ ਅੰਤਰ ਆਤਮਿਕ ਆਨੰਦ ਨਾਲ ਅੰਤਰ ਆਤਮੇ ਵਿੱਚ ਟਿਕ ਜਾਂਦੇ ਹਨ, ਤੇ ਹਿਰਦੇ ਰੂਪੀ ਘਰ ਵਿੱਚ ਵੀ ਤੇ ਬਾਹਰਲੇ ਘਰ ਵਿੱਚ ਵੀ ਫਿਰ ਸੁੱਖ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਉਹ ਗੁਣਾਂ ਦਾ ਮਾਲਕ ਹੈ। ਉਹਦੇ ਨਾਲ ਜੁੜ ਕੇ ਗੁਣ ਆ ਜਾਂਦੇ ਆ ਅੰਦਰ। ਸਾਹਿਬ ਗੁਣੀ ਗਹੇਰਾ, ਘਰ ਲਸ਼ਕਰ ਸਭ ਤੇਰਾ, ਤੂੰ ਸਭ ਦਾ ਮਾਲਕ ਹੈ। ਸਾਹਿਬ ਗੁਣੀ ਗਹਿਰਾ, ਗੁਣਾਂ ਦਾ ਮਾਲਕ, ਡੂੰਘੇ ਜਿਗਰੇ ਵਾਲਾ, ਜੀਵਾਂ ਨੂੰ ਸਾਰਾ ਘਰ ਘਾਟ ਤੇਰਾ ਹੀ ਦਿੱਤਾ ਹੋਇਆ, ਘਰ ਲਸ਼ਕਰ ਸਭ ਤੇਰਾ ਜੋ ਮੇਰੇ ਕੋਲੇ ਹੈ। ਰਖਵਾਲੇ ਗੁਰ ਗੋਪਾਲਾ, ਹੇ ਸ੍ਰਿਸ਼ਟੀ ਦੇ ਪਾਲਣਹਾਰ, ਸਭ ਜੀਵਾਂ ਦੇ ਰਾਖੇ, ਸਭ ਜੀ ਭਏ ਦਿਆਲਾ, ਤੂੰ ਸਾਰੇ ਜੀਵਾਂ ਤੇ ਦਇਆਵਾਨ ਰਹਿੰਦਾ ਹੈ। ਜਪ ਆਨੰਦ ਰਹੋ ਗੁਰ ਚਰਨਾਂ, ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਵਸਾ ਕੇ ਮੈਂ ਆਤਮਿਕ ਆਨੰਦ ਵਿੱਚ ਟਿਕਿਆ ਰਹਿੰਦਾ ਹਾਂ। ਭਉ ਕਤੇ ਨਹੀਂ ਪ੍ਰਭ ਸ਼ਰਣਾ, ਪ੍ਰਭੂ ਦੀ ਸ਼ਰਨ ਪਿਆ ਕਿਤੇ ਵੀ ਕੋਈ ਡਰ ਹੈ ਜਿਹੜਾ ਉਹ ਹੋ ਨਹੀਂ ਸਕਦਾ। ਤੇਰਿਆਂ ਦਾਸਾਂ ਹਿਰਦੈ ਮੁਰਾਰੀ, ਤੇਰੇ ਸੇਵਕਾਂ ਦੇ ਹਿਰਦੇ ਵਿੱਚ ਜਦੋਂ ਪਰਮਾਤਮਾ ਦਾ ਨਾਮ ਵਸਦਾ ਹੈ, ਪ੍ਰਭ ਅਵਚਲ ਨੀਵ ਉਸਾਰੀ, ਆਪਣੇ ਦਾਸਾਂ ਦੇ ਹਿਰਦੇ ਵਿੱਚ ਭਗਤੀ ਦੀ ਕਦੇ ਨਾ ਹਿੱਲਣ ਵਾਲੀ ਨੀਂਹ ਰੱਖ ਦਿੱਤੀ ਜਾਂਦੀ ਹੈ। ਇਹ ਨੀਂਹ ਕਦੇ ਹਲਦੀ ਨਹੀਂ। ਜਦੋਂ ਬੱਚਿਆਂ ਦੇ ਅੰਦਰ ਚੰਗੇ ਗੁਣਾਂ ਦੀ ਨੀਂਹ ਰੱਖੀ ਜਾਂਦੀ ਹੈ, ਉਹ ਕਦੇ ਹਲਦੀ ਨਹੀਂ। ਬਲ ਧਨ ਤਕੀਆ ਤੇਰਾ, ਤੂੰ ਹੀ ਮੇਰਾ ਬਲ ਹੈ, ਤੂੰ ਹੀ ਮੇਰਾ ਧਨ ਹੈ, ਤੂੰ ਹੀ ਮੇਰਾ ਆਸਰਾ ਹੈ। ਬਲ ਧਨ ਤਕੀਆ ਤੇਰਾ, ਤੂੰ ਭਾਰੋ ਠਾਕੁਰ ਮੇਰਾ, ਤੂੰ ਮੇਰਾ ਸਭ ਤੋਂ ਵੱਡਾ ਮਾਲਕ ਹੈ। ਜਿਨ ਜਿਨ ਸਾਧ ਸੰਗ ਪਾਇਆ। ਇਸ ਕਰਕੇ Bhai ਜਿਸ ਜਿਸ ਮਨੁੱਖ ਨੇ ਗੁਰੂ ਜੀ ਦੀ ਸੰਗਤ ਨੂੰ ਪ੍ਰਾਪਤ ਕੀਤਾ ਹੈ, ਸੋ ਪ੍ਰਭ ਆਪ ਤਰਾਇਆ, ਉਹਨੂੰ ਮਾਲਕ ਨੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਹੈ। ਕਰ ਕਿਰਪਾ ਨਾਮ ਰਸ ਦੀਆ, ਮਾਲਕ ਨੇ ਮਿਹਰ ਕਰਕੇ ਨਾਮ ਦਾ ਸਵਾਦ ਬਖਸ਼ ਦਿੱਤਾ, ਰਸ ਬਖਸ਼ ਦਿੱਤਾ। ਕੁਸਲ ਖੇਮ ਸਭ ਥੀਆ, ਉਹਦੇ ਅੰਦਰ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਹੋਏ ਪ੍ਰਭੂ ਸਹਾਈ ਸਭ ਉਠ ਲਾਗੀ ਪਾਈ, ਪਰਮਾਤਮਾ ਜਿਸ ਮਨੁੱਖ ਦਾ ਮਦਦਗਾਰ ਬਣ ਜਾਂਦਾ ਹੈ, ਸਾਰੀ ਲੁਕਾਈ ਉਹਦੇ ਪੈਰੀਂ ਆ ਕੇ ਡਿੱਗ ਪੈਂਦੀ ਹੈ। ਸਾਸ ਸਾਸ ਪ੍ਰਭ ਧਿਆਈਐ। ਇਸ ਕਰਕੇ ਵਾਰ-ਵਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਕਿ ਹਰੇਕ ਸਾਹ ਦੇ ਨਾਲ ਪਰਮਾਤਮਾ ਦਾ ਧਿਆਨ ਧਰਿਆ ਕਰ, ਹਰ ਮੰਗਲ ਨਾਨਕ ਗਾਈਐ। ਸਦਾ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦੇ ਰਹਿਣਾ ਚਾਹੀਦਾ। ਇਸ ਤਰ੍ਹਾਂ ਭਾਈ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗਿਆਨ ਬਖਸ਼ਿਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।